ਆ ਦੇਖ ਲਓ, ਪਰਸੋਂ ਦੀ ਕੰਪਲੇਂਟ ਕੀਤੀ ਹੋਈ ਆ ਉੱਨੀ ਬਾਰਾਂ ਤੇ, ਲੇਕਿਨ ਕੋਈ ਵੀ ਬਿਜਲੀ ਦਾ ਕੋਈ ਬਿਜਲੀ ਮਹਿਕਮੇ ਵਾਲਾ ਬੰਦਾ, ਕੋਈ ਮੁਲਾਜ਼ਮ ਇੱਥੇ ਪਹੁੰਚਿਆ ਨਹੀਂ ਆ ਕਿ ਇਹਨਾਂ ਜੋੜਾਂ ਦਾ ਕੋਈ ਹੱਲ ਕਰ ਸਕੇ। ਇਹ ਜਿਹੜੀਆਂ ਨੰਗੀਆਂ ਤਾਰਾਂ, ਇਹ ਇਸ ਟਾਈਮ ਬਹੁਤ ਖਤਰਨਾਕ ਸਥਿਤੀ ਬਣੀ ਹੋਈ ਆ। ਦੇਖੋ ਹੁਣ ਉਰੇ ਅਸੀਂ ਕੰਮ ਕਰਦੇ ਆ, ਦੇਖ ਕੇ ਬਾਈ, ਦੇਖ ਕੇ ਕਰੀ, ਉੱਥੇ ਬਚਾ ਕੇ ਸਾਈਡ ਪਰ ਨੂੰ ਹੋ ਕੇ ਲੰਘ। ਆਹ ਦੇਖ ਲਓ ਹੁਣ ਕਿੰਨਾ ਖਤਰਨਾਕ ਕੰਮ ਆ, ਬੰਦਾ ਕੋਲ ਤੇ ਲੰਘਦਾ, ਦੇਖ ਲਓ ਬੰਦੇ ਦੇ ਸਿਰ ਤੇ ਵੀ ਤਾਰਾਂ ਨੀਵੀਆਂ ਰਹਿ ਜਾਂਦੀਆਂ। ਪਰ ਇਹ ਬਾਈ ਬਹੁਤ ਗਲਤ ਗੱਲ ਆ, ਇਹ ਬਹੁਤ ਨਲਾਇਕੀ ਆ ਇਹ ਬਿਜਲੀ ਮਹਿਕਮੇ ਦੀ, ਸਭ ਤੋਂ ਵੱਡੀ ਨਲਾਇਕੀ ਆ ਜਿਹੜੀ ਅਸੀਂ ਦੇਖ ਰਹੇ ਹਾਂ ਅੱਜ। ਉੱਨੀ ਬਾਰਾਂ ਤੇ ਅਸੀਂ ਇੱਕ ਵਾਰ ਨਹੀਂ ਆ, ਅਸੀਂ ਦੋ ਤਿੰਨ ਵਾਰ ਕਾਲਾਂ ਕਰ ਚੁੱਕੇ ਹਾਂ ਤੇ ਉਹ ਕਹਿੰਦੇ, ਉਹਨਾਂ ਨੇ ਸਾਨੂੰ ਹੌਸਲਾ, ਸਾਨੂੰ ਧਰਵਾਸਾ ਦਿੱਤਾ, ਕਹਿੰਦੇ ਅਸੀਂ ਤੁਹਾਡੀ ਕੰਪਲੇਂਟ ਪਾਤੀ ਆ। ਬਸ ਕੰਪਲੇਂਟ ਜਿਹੜੀ ਪਾਈ ਆ ਨਾ, ਉਹ ਕਾਗਜ਼ਾਂ ਵਿੱਚ ਰਹਿ ਗਈ ਆ ਬਾਈ। ਜਿੱਦਾਂ ਕਹਿੰਦੇ ਹੁੰਦੇ ਨਾ ਵੀ ਸਰਕਾਰੀ ਕੰਮ ਆ ਜਿਹੜੇ ਕਾਗਜ਼ਾਂ 'ਚ ਹੁੰਦੇ ਆ, ਰਿਐਲਿਟੀ 'ਚ ਨਹੀਂ ਹੁੰਦੇ, ਇਹ ਉਹੀ ਗੱਲ ਅੱਜ ਸੱਚ ਹੋ ਗਈ ਆ। ਦੇਖ ਲਓ ਹੁਣ ਅਸੀਂ ਉਰੇ ਕੰਮ ਕਰ ਰਹੇ ਹਾਂ, ਹਜੇ ਅਸੀਂ ਚਨਾਈ ਕਰਨੀ ਆ ਯਾਰ, ਕਰੀਏ ਕਿਆ, ਸਾਨੂੰ ਮਜਬੂਰੀ ਆ, ਸਾਡੇ ਕੋਲ ਹੋਰ ਚਾਲ ਕੋਈ ਹੈ ਨਹੀਂ ਆ। ਤੇ ਆਹ ਦੇਖ ਲਓ ਕਿੰਨਾ ਖਤਰਨਾਕ ਕੰਮ ਆ। ਆਹ ਜੋੜ ਆਂਦਾ ਉੱਪਰ ਤੇ ਆਹ ਤਾਰਾਂ ਆਂਦੀਆਂ ਆ ਪਿੱਛੇ ਤੇ ਅਸੀਂ ਆ ਹੁਣ ਬਜਰੀ ਪਾ ਕੇ ਲਿਆਏ ਆ, ਪਰ ਉਰੇ ਕੋਈ ਬਿਜਲੀ ਵਾਲਾ ਨਹੀਂ ਪਹੁੰਚਿਆ ਹਜੇ ਤੱਕ ਕਿ ਇਹਨਾਂ ਜੋੜਾਂ ਨੂੰ, ਇਹ ਤਾਰਾਂ ਨੂੰ ਉੱਚੀਆਂ ਕਰ ਦੇਵੇ ਜਾਂ ਫਿਰ ਇਹਨਾਂ ਪਰ ਕੋਈ ਸੀਲੇ ਲਾ ਦੇਵੇ। ਕੋਈ ਬੰਦਾ ਨਹੀਂ ਹਜੇ ਤੱਕ ਪਹੁੰਚਿਆ ਬਾਈ। ਦੇਖ ਲਓ ਆ ਹੁਣ ਸਾਨੂੰ ਮਜਬੂਰੀ ਬੰਚ ਕੰਮ ਕਰਨਾ ਪੈ ਰਿਹਾ ਬਾਈ। ਪੰਮੂ ਦੇਖ ਕੇ ਲੰਘੀ ਵੀਰੇ ਧਿਆਨ ਨਾਲ। ਆਹ ਦੇਖ ਲਓ ਬਾਈ, ਮਾਵਾਂ ਦੇ ਜਵਾਨ ਪੁੱਤ ਲੱਗੇ ਹੋਏ ਆ ਉਰੇ ਕੰਮ ਕਰਨ। ਬਹੁਤ ਯਾਰ ਗੁੱਸਾ ਆ ਰਿਹਾ ਯਾਰ, ਲੱਖ ਲੱਖ ਡੇਢ ਡੇਢ ਲੱਖ ਰੁਪਇਆ ਤਨਖਾਹਾਂ ਲੈ ਕੇ ਵੀ ਯਾਰ ਤੁਸੀਂ ਦੱਸੋ, ਜਿਹੜਾ ਤੁਹਾਡਾ ਫਰਜ਼ ਬਣਦਾ ਹੈ, ਤੁਹਾਡੀ ਜ਼ਿੰਮੇਵਾਰੀ ਬਣਦੀ ਹੈ, ਤੁਸੀਂ ਇਹ ਤਾਂ ਆ ਕੇ ਕਰੋ ਨਾ। ਤੁਹਾਨੂੰ ਕਿਹੜਾ ਕੋਈ ਅਸੀਂ ਕਹਿੰਦੇ ਆ ਕੋਈ ਸਾਡਾ ਕੰਮ ਕਰਕੇ ਜਾਓ, ਇਹ ਤਾਂ ਕੰਮ ਤੁਹਾਡਾ ਹੀ ਆ ਨਾ, ਇਹ ਅਸੀਂ ਤਾਂ ਕਰ ਨਹੀਂ ਸਕਦੇ। ਅਗਰ ਅਸੀਂ ਕਰ ਸਕਦੇ, ਅਸੀਂ ਤੁਹਾਨੂੰ ਕਹਿੰਦੇ ਹੀ ਨਾ ਯਾਰ। ਆਹ ਦੇਖ ਲਓ, ਜੇ ਕੋਈ ਆਮ ਬੰਦੇ ਨੇ, ਕੋਈ ਇਲੈਕਟ੍ਰੀਸ਼ਨ ਨੇ ਕਰਤਾ, ਫਿਰ ਤੁਸੀਂ ਕਹੋਗੇ ਉਹਦੇ ਪਰ, ਫਿਰ ਤੁਸੀਂ ਕੇਸ ਪਾਓਗੇ ਕਿ ਤੁਸੀਂ ਬਿਜਲੀ ਮਹਿਕਮੇ ਦੇ ਕੰਮ ਨੂੰ ਹੱਥ ਕਿਉਂ ਪਾਇਆ ਯਾਰ। ਆਹ ਦੇਖ ਲਓ ਬਾਈ, ਹੈ ਕੋਈ ਕੋਈ ਸਿਸਟਮ ਹੈ ਪੰਜਾਬ ਦਾ? ਕੋਈ ਸਿਸਟਮ ਨਹੀਂ ਆ ਬਾਈ, ਕੋਈ ਸਿਸਟਮ ਨਹੀਂ ਹੈਗਾ ਪੰਜਾਬ ਦਾ।